कभी ना रोक सके हैं हमको आंधी और तूफान।
ਭਾਰਤ ਵਿਕਾਸ ਪ੍ਰੀਸ਼ਦ ਪਟਿਆਲਾ ਵੱਲੋਂ ਪ੍ਰੀਸ਼ਦ ਭਵਨ ਵਿੱਚ ਰਾਸ਼ਟਰੀ ਸਮੂਹ ਗੀਤ ਮੁਕਾਬਲੇ ਕਰਵਾਏ ਗਏ। ਪ੍ਰੀਸ਼ਦ ਦੀ ਪੁਸਤਕ "ਚੇਤਨਾ ਦੇ ਸਵਰ" ਅਤੇ ਪੰਜਾਬੀ ਲੋਕ ਗੀਤਾਂ ਦੇ ਪੰਜਾਬੀ, ਹਿੰਦੀ, ਸੰਸਕ੍ਰਿਤ ਗੀਤ ਮੁਕਾਬਲੇ ਵਿੱਚ 25 ਸਕੂਲਾਂ ਨੇ ਭਾਗ ਲਿਆ। ਵੱਖ-ਵੱਖ ਮੁਕਾਬਲਿਆਂ ਵਿੱਚ ਸੇਂਟ ਜ਼ੇਵੀਅਰ ਸਕੂਲ, ਡੀਏਵੀ ਸਕੂਲ ਅਤੇ ਫੀਲਖਾਨਾ ਸਕੂਲ ਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਇਹ ਜੇਤੂ ਟੀਮਾਂ ਡੇਰਾਬੱਸੀ ਵਿਖੇ ਹੋਣ ਵਾਲੇ ਰਾਜ ਪੱਧਰੀ ਮੁਕਾਬਲੇ ਵਿੱਚ ਭਾਗ ਲੈਣਗੀਆਂ।
ਨਹੀਂ ਆਉਣੇ ਮੁੜ ਕੇ, ਬਹਿੰਦਾ ਸੀ ਟੱਬਰ ਜੁੜ ਕੇ। ਉਹ ਦਿਨ ਨਹੀਂ ਆਉਣੇ ਮੁੜ ਕੇ, ਬਹਿੰਦਾ ਸੀ ਟੱਬਰ ਜੁੜ ਕੇ। ਚੱਲਦੇ ਬਣ ਸਕਦੇ ਉਹਦੇ, ਹੁੰਦੇ ਤੰਦਰੁਸਤ ਸੀ ਦੋਵੇਂ। ਸੱਚੀਆਂ ਸੀ ਨੀਤਾਂ ਕੱਚੀਆਂ ਕੰਧਾਂ ਦਾ ਘਰ ਹੁੰਦਾ ਸੀ। ਮੁੰਡੇ ਦੀ ਚੁਗਲੀ ਸੀ ਤੇ ਗੁੰਡੇ ਦਾ ਡਰ ਹੁੰਦਾ ਸੀ।
ਸਾਡਾ ਨੈਸ਼ਨਲ ਗਰੁੱਪ Song ਸੀ ਬੱਚਿਆਂ ਦਾ, ਕਾਫੀ ਸਕੂਲ ਨਾਲ ਨੇ ਪਾਰਟਿਸਿਪੇਟ ਕੀਤਾ। ਦੂਸਰਾ ਨਾਲ ਹੀ ਸੀਗਾ ਗੁਰੂ ਵੰਦਨ ਛਾਤਰ ਅਭਿਨੰਦਨ, ਇਹ ਵੀ ਨਾਲ ਕੰਪੀਟੀਸ਼ਨ ਸੀ। ਇਸ ਦੇ ਨਾਲ ਹੀ ਸਾਡਾ ਸੰਸਕ੍ਰਿਤ 'ਚ ਬੱਚਿਆਂ ਨੂੰ ਸੰਸਕ੍ਰਿਤ ਪ੍ਰਮੋਟ ਕਰਵਾਉਣ ਲਈ ਤੇ ਸੰਸਕ੍ਰਿਤ ਦੇ ਗਰੁੱਪ Song ਦਾ ਵੀ ਕੰਪੀਟੀਸ਼ਨ ਸੀ। ਇਹ ਤਿੰਨੋਂ ਕੰਪੀਟੀਸ਼ਨ ਅੱਜ ਸੀਗੇ ਸਾਡੇ ਤੇ ਇਹ ਬਹੁਤ ਅੱਛੇ ਰਹੇ, ਬੱਚਿਆਂ ਨੇ ਬਹੁਤ ਮਿਹਨਤ ਕੀਤੀ। ਭਾਰਤ ਵਿਕਾਸ ਪ੍ਰੀਸ਼ਦ ਹਮੇਸ਼ਾ ਹੀ ਬੱਚਿਆਂ ਨੂੰ ਜਾਗਰਿਤ ਕਰਨ ਜਾਂ ਆਪਣੇ ਦੇਸ਼ ਨਾਲ ਜੋੜਨ ਲਈ ਤੇ ਸੇਵਾ, ਸਮਰਪਣ, ਸਹਿਯੋਗ, ਇਹਨਾਂ ਸਾਰਿਆਂ ਤੇ ਚੱਲਦਾ ਤੇ ਬਹੁਤ ਸਾਰੇ ਅਸੀਂ ਪਿੰਡ ਵੀ ਨਾਲ ਅਡਾਪਟ ਕਰਦੇ ਹਾਂ।
ਸਰ, ਅੱਜ ਅਸੀਂ ਨੈਸ਼ਨਲ ਗਰੁੱਪ Song competition ਕਰਵਾਇਆ ਹੈਗਾ ਜੀ। ਸਾਡੇ ਇੱਥੇ ਪਹਿਲਾਂ ਪਿਛਲੇ ਹਫਤੇ ਲਗਭਗ 30 ਸਕੂਲਾਂ ਨੇ ਭਾਗ ਲਿੱਤਾ ਸੀਗਾ ਤੇ ਅੱਜ ਵੀ ਸਾਡੇ 25 ਤੋਂ 30 ਸਕੂਲ ਆਏ ਹੋਏ ਹੈਗੇ ਨੇ, ਜਿਹਦੇ ਵਿੱਚ ਇੱਕ ਟੀਮ ਦੇ ਵਿੱਚ ਸਾਡੇ 10 ਤੋਂ 12 ਬੱਚੇ ਹੁੰਦੇ ਨੇ ਜੀ। ਲਗਭਗ ਅਸੀਂ ਜਿਹੜੇ ਪ੍ਰੋਗਰਾਮ ਕਰਦੇ ਹਾਂ ਵਿੱਚ ਦੇਸ਼ ਭਗਤੀ ਦੀ ਬੱਚਿਆਂ ਦੇ ਵਿੱਚ ਭਾਵਨਾ ਜਾਗੇ, ਇਹ ਸਾਡਾ ਉਪਰਾਲਾ ਹੈ ਕਿ ਸਾਰਾ ਜਿਹੜਾ ਦੇਸ਼ ਹੈ ਉਹ ਦੇਸ਼ ਭਗਤੀ ਦੇ ਵਿੱਚ ਰੰਗਿਆ ਜਾਵੇ, ਕਿਉਂਕਿ ਸਾਨੂੰ ਦੇਸ਼ ਵਿੱਚ ਆਜ਼ਾਦੀ ਲੈਣ ਲਈ ਦੇਸ਼ ਭਗਤੀ ਦੇ ਗੀਤਾਂ ਨੇ ਪ੍ਰੇਰਿਤ ਕੀਤਾ ਸੀਗਾ। ਔਰ ਜੇ ਬੱਚਿਆਂ ਦੇ ਵਿੱਚ ਦੇਸ਼ ਭਗਤੀ ਦੇ ਗੀਤ ਜਾਗਣਗੇ, ਬੱਚਿਆਂ ਦਾ ਖੂਨ ਥੋੜਾ ਪਤਾ ਲੱਗੇਗਾ ਉਹਨਾਂ ਨੂੰ ਕਿਵੇਂ ਅਸੀਂ ਕੀਤਾ ਹੈਗਾ, ਤਾਂ ਹੀ ਅੱਗੇ ਜਾ ਕੇ ਬੱਚੇ ਇਸ ਨੂੰ ਸਮਝ ਪਾਣਗੇ ਕਿ ਆਜ਼ਾਦੀ ਦਾ ਕੀ ਮੁੱਲ ਹੈ। ਇਸ ਲਈ ਦੇਸ਼ ਭਗਤੀ ਭਾਵਨਾ ਲਈ ਭਾਰਤੀ ਵਿਕਾਸ ਪ੍ਰੀਸ਼ਦ ਹਮੇਸ਼ਾ ਹੀ ਪ੍ਰਯਤਨ ਕਰਦਾ ਰਹਿੰਦਾ ਹੈ ਕਿ ਅਸੀਂ ਬੱਚਿਆਂ ਦੇ ਵਿੱਚ ਸੰਸਕਾਰ ਕੁੱਟ-ਕੁੱਟ ਕੇ ਭਰੀਏ। ਤਾਂ ਸਕੂਲਾਂ ਨੇ ਬਹੁਤ ਮਿਹਨਤ ਕੀਤੀ ਹੈ, ਸਕੂਲ ਆਏ ਨੇ। ਅੱਜ ਦੇ ਵਿੱਚ ਸਾਡਾ ਸੇਂਟ ਜ਼ੇਵੀਅਰ ਸਕੂਲ ਪਟਿਆਲੇ ਤੋਂ ਜਿਹੜਾ ਆਇਆ ਹੈ, ਫਸਟ ਆਇਆ ਹੈਗਾ ਜੀ। ਤੇ ਜਿਹੜਾ ਸਾਡਾ 29 ਸਤੰਬਰ ਨੂੰ ਬਸੀ ਪਠਾਣਾ ਵਿੱਚ ਫਾਈਨਲ ਸਟੇਟ ਦਾ ਪ੍ਰੋਗਰਾਮ ਹੋਣ ਜਾ ਰਿਹਾ, ਉੱਥੇ ਜਾਏਗਾ ਜੀ। ਤੇ ਭਾਰਤ ਵਿਕਾਸ ਪ੍ਰੀਸ਼ਦ ਹੋਰ ਬਹੁਤ ਸਾਰੇ ਕੰਮ ਕਰਦਾ ਹੈ, ਬਲੱਡ ਡੋਨੇਸ਼ਨ ਦਾ ਕੰਮ ਕਰਦਾ ਹੈ। ਇਸ ਤੋਂ ਬਾਅਦ ਭਾਰਤ ਕੋ ਜਾਨੋ ਇੱਕ ਸਾਡਾ ਬਹੁਤ ਵੱਡਾ ਪ੍ਰੋਜੈਕਟ ਹੈ ਸਰ। ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਦੇ ਬਲੀਦਾਨ ਦਿਵਸ ਦੇ ਉੱਪਰ ਵੀ ਅਸੀਂ ਬਹੁਤ ਵੱਡਾ ਇੱਕ ਬੱਚਿਆਂ ਦੇ ਉੱਪਰ ਡੈਕਲੇਮੇਸ਼ਨ ਕਰਵਾਉਂਦੇ ਹਾਂ। ਭਾਰਤ ਕੋ ਜਾਨੋ ਵਿੱਚ ਅਸੀਂ ਬੱਚਿਆਂ ਨੂੰ ਜੀਕੇ ਦੇ ਬਹੁਤ ਸਾਰੇ ਕੁਐਸਚਨ ਦੱਸਦੇ ਹਾਂ। ਨਾਰਮਲ ਜਿਹੜੇ ਪਬਲਿਕ ਖੜੀ ਹੈ ਇੱਥੇ, ਜੇ ਤੁਹਾਡਾ YouTube ਤੇ ਪੈ ਰਿਹਾ ਤਾਂ ਉਹ ਆਪਣਾ ਆਨਸਰ ਦੇ ਸਕਦੇ ਹੈ ਇੱਕ ਅੱਧੇ ਮਿੰਟ ਦੇ ਵਿੱਚ ਕਿ 2 ਅਕਤੂਬਰ ਨੂੰ ਕਿਹੜੇ ਪ੍ਰਧਾਨ ਮੰਤਰੀ ਦਾ ਜਨਮ ਦਿਨ ਸੀ।
ਕੋਈ ਨਹੀਂ ਦੱਸ ਸਕਦਾ। ਮੈਂ 1 ਮਿੰਟ ਬਾਅਦ ਦੱਸਦਾ ਤੁਹਾਨੂੰ ਇਹਦੇ ਵਿੱਚ ਕਿਹਦਾ ਜਨਮ ਦਿਨ ਸੀਗਾ ਸਰ। ਤੇ ਐਸਸੀਕੇ ਦੇ ਜੀਕੇ ਦੇ ਬਹੁਤ ਸਾਰੇ ਪ੍ਰਸ਼ਨ ਨੇ। ਲਕਸ਼ਮੀ ਬਾਈ ਨੇ ਸਾਡੇ ਦੇਸ਼ ਵਾਸਤੇ ਕੀ ਕੀਤਾ? ਸਾਡੇ ਹੋਰ ਬਹੁਤ ਸਾਰੇ ਮਹਾਨ ਯੋਧਾ ਹੋਏ ਨੇ ਜਿਹੜੇ ਕਿ ਅੱਜ ਤੱਕ ਸਾਡੇ ਇਤਿਹਾਸ ਦੇ ਵਿੱਚ ਵੀ ਪੜ੍ਹਾਏ ਨਹੀਂ ਗਏ। ਸਾਡੇ ਇਤਿਹਾਸ ਨਾਲ ਬਹੁਤ ਜ਼ਿਆਦਾ ਛੇੜਖਾਨੀ ਹੋਈ ਹੈ, ਜਿਹਨੂੰ ਅਸੀਂ ਕਹਿੰਦੇ ਕਿ ਜੀਕੇ ਦੇ ਵਿੱਚ ਲਿਆ ਕੇ ਉਹ ਸਮਝ ਸਕਣ ਬੱਚੇ ਸਾਡੇ, ਸਾਡੇ ਬੱਚਿਆਂ ਨੂੰ ਪਤਾ ਲੱਗ ਸਕੇ ਕਿ ਗੁਰੂ ਗੋਬਿੰਦ ਸਿੰਘ ਨੇ ਕਿਵੇਂ ਸਰਬੰਸਦਾਨੀ ਕਹਿਲਾਏ, ਆਪਣਾ ਸਾਰਾ ਪਰਿਵਾਰ ਉਹਨਾਂ ਨੇ ਬਲੀਦਾਨ ਕਰ ਦਿੱਤਾ ਇਸ ਦੇਸ਼ ਦੇ ਵਾਸਤੇ। ਠੀਕ ਹੈ, ਮਹਾਤਮਾ ਗਾਂਧੀ ਜੀ ਨੇ ਵੀ ਨਾਲ ਦੇਸ਼ ਭਗਤੀ ਦੇ ਗੀਤਾਂ ਨਾਲ ਬਹੁਤ ਸਾਡੇ ਸਾਨੂੰ ਬਹੁਤ ਜੁਝਾਰੂ ਬਣਾਇਆ। ਦੇਸ਼ ਭਗਤੀ ਦੇ ਗੀਤਾਂ ਚੰਦਰ ਸ਼ੇਖਰ ਆਜ਼ਾਦ ਜੀ ਨੇ ਬਹੁਤ ਮਿਹਨਤ ਕੀਤੀ ਤੇ ਸਾਡੇ ਬੱਚਿਆਂ ਦੇ ਵਿੱਚ ਉਹ ਭਾਵਨਾ ਆਵੇ, ਇਹੀ ਸਾਡਾ ਇੱਕ ਮਕਸਦ ਹੈ, ਬੱਚੇ ਸੰਸਕਾਰਿਤ ਹੋਣ। ਸਾਡਾ ਇਹ ਇੱਕ ਹੋਰ ਪ੍ਰੋਜੈਕਟ ਚੱਲਦਾ ਹੈ, ਅਨੀਮੀਆ ਮੁਕਤ ਭਾਰਤ। अनीमिया मुक्त भारत के अंतर्गत ਅਸੀਂ बच्चों का ब्लड टेस्ट कराते हैं। जो छठी क्लास से लेकर ऊपर हमारी बच्चियां हैं, उनमें अक्सर खून की कमी होने लगती है, तो परिषद के द्वारा हम उनका एचबी टेस्ट करा के उनको प्रेरित करते हैं। हमारे जो महिला मेंबर हैं, वहां पे जाके बच्चियों को बहुत सारे प्रश्नों के उत्तर भी उनके देते हैं। बच्चों के अपने बहुत सारे प्रश्न होते हैं जो एक अच्छा टीचर ही उनको समझा सकता है। तो हमारे में हमारे प्रेसिडेंट हैं मैडम सुनीता जी, वो देवीगढ़ से रिटायर हुए हैं जी, बच्चों को बहुत अच्छी से गाइड करते हैं। हमारा महिला प्रमुख है अपने भूपिंदर मैम हैं, और भी हमारे बहुत महिला जो मेंबर हैं, बच्चों को जाकर समय समय पर स्कूलों पे प्रेरित करते हैं।
ਮੇਰਾ ਨਾਮ ਪਰਵਿੰਦਰ ਕੌਰ ਹੈ ਤੇ BN public school and ਅਸੀਂ ਪਾਰਟਿਸਿਪੇਟ ਕੀਤਾ ਸੀ। ਸਾਡੇ ਦੋ Song ਸੀਗੇ, ਇੱਕ ਹਿੰਦੀ 'ਚ ਤੇ ਇੱਕ ਸੰਸਕ੍ਰਿਤ 'ਚ, ਇੱਕ ਲੋਕ ਗੀਤ ਸੀਗਾ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਸੀ, ਕੰਪੀਟੀਸ਼ਨ ਵੀ ਬਹੁਤ ਟਫ ਸੀਗਾ।